ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਪਤਾ ਹੀ ਕਿ ਆਪਾਂ ਪੰਜਾਬ ਤੋਂ ਕਲਕੱਤਾ ਟੂਰ ਜਿਹੜਾ ਹੈ ਕਰ ਰਹੇ ਹਾਂ। ਕਲਕੱਤੇ ਸ਼ਹਿਰ ਦੇ ਵਿੱਚ ਦਾ ਸਾਡਾ ਤੀਸਰਾ ਦਿਨ ਹੈ ਤੇ ਪਿੱਛੇ ਗੁਰਦੁਆਰਾ ਜਗਤ ਸੁਧਾਰ ਗੁਰਦੁਆਰਾ ਸਾਹਿਬ ਆਇਆ ਸੀਗਾ ਕਲਕੱਤੇ ਦੇ ਵਿੱਚ, ਚੇਤਲਾ ਇਲਾਕਾ ਪੈਂਦਾ ਆ। ਤੇ ਸਵੇਰੇ ਦਰਸ਼ਨ ਮੇਲੇ ਕਰ ਲਏ, ਮੱਥਾ ਟੇਕ ਲਿਆ ਤੇ ਹੁਣ ਨਿਕਲਦੇ ਆ। ਹੋਰ ਜਿਹੜੇ ਹੈਗੇ ਆ ਘੁੰਮਣ ਵਾਲੀ ਜਗ੍ਹਾ ਜਿਹੜੀ ਆਪਣੀਆਂ ਰਹਿ ਗਈਆਂ, ਉਹਨੂੰ ਘੁੰਮਾਂਗੇ ਤੇ ਬਾਕੀ ਇੰਜੋਏ ਕਰਾਂਗੇ। ਅੱਜ ਹਲਕੀ ਹਲਕੀ ਧੁੱਪ ਸਵੇਰੇ ਹੈਗੀ ਆ, ਜਦ ਕਿ ਤਿੰਨ ਦਿਨਾਂ ਦੇ ਵਿੱਚ ਸਾਨੂੰ ਅੱਜ ਪਹਿਲੀ ਵਾਰ ਧੁੱਪ ਦੇਖਣ ਨੂੰ ਮਿਲੀ ਆ ਇੱਥੇ। ਪਹਿਲਾਂ ਆਪਣੀ ਕੱਲ੍ਹ ਜਿਹੜੀ ਨੈਸ਼ਨਲ ਲਾਇਬ੍ਰੇਰੀ ਸੀ ਉਹ ਰਹਿ ਗਈ ਸੀਗੀ ਤੇ ਆਪਾਂ ਨੈਸ਼ਨਲ ਲਾਇਬ੍ਰੇਰੀ ਪਹਿਲਾਂ ਘੁੰਮਾਂਗੇ। ਸਭ ਤੋਂ ਪਹਿਲਾਂ ਹੋ- ਗੁਰਦੁਆਰਾ ਸਾਹਿਬ ਤੋਂ ਚੱਲ ਕੇ ਥੋੜ੍ਹਾ ਜਿਹਾ ਆਪਾਂ ਬੱਸ ਸਟੈਂਡ ਦੀ ਜਾ ਰਹੇ ਸੀਗੇ ਤੇ ਤੇ ਪੂੜੀ ਸਬਜ਼ੀ ਆਈ ਹੈ। ਪੂੜੀ ਸਬਜ਼ੀ ਜਿਹੜੀ ਹੈਗੀ ਆਪਾਂ ਖਾਵਾਂਗੇ, ਥੋੜ੍ਹਾ ਜਿਹਾ ਨਾਸ਼ਤਾ ਵੀ ਹੋ ਜੂ ਹਲਕਾ ਫੁਲਕਾ। ਪਹਿਲਾਂ ਇੱਕ ਪਲੇਟ ਕਰਵਾਈ ਆਪਾਂ ਨੇ, ਫਿਰ ਜੇ ਟੇਸਟ ਵਧੀਆ ਹੈ ਤਾਂ ਇੱਕ ਪਲੇਟ ਹੋਰ ਲੈ ਲਾਂਗੇ ਤੇ ਬਸ ਬਾਕੀ ਪਤਾ ਕਰਦੇ ਹਾਂ ਕਿੱਧਰੋਂ ਮਿਲੇਗੀ। ਆਪਾਂ ਖਾ ਲਈ ਇੱਥੋਂ, ਟੇਸਟੀ ਸੀ ਕਾਫੀ। ਵਿੱਚ ਚਣੇ ਦਾਲ ਨੂੰ ਭਰਿਆ ਹੋਇਆ ਸੀ ਪੂਰੀਆਂ, ਆਪਣੇ ਖਾਲੀ ਨਹੀਂ ਸੀਗੀਆਂ, ਅੰਦਰੋਂ ਭਰੀਆਂ ਹੋਈਆਂ ਸੀਗੀਆਂ ਹਲਕੀਆਂ ਹਲਕੀਆਂ। ਤੇ ਰਾਮਨਗਰ ਦੀ ਬੱਸ ਹੁਣ ਪੁੱਛਦੇ ਹਾਂ, ਪੈਸੇ ਦੇ ਦੇ ਆਪਾਂ ਨੂੰ। ਫਿਰ ਸਵੇਰੇ ਹੁਮਸ ਜੀ ਬੜੀ ਜ਼ਿਆਦਾ ਆ, ਗਰਮੀ ਬਹੁਤ ਜ਼ਿਆਦਾ ਐ, ਪਿੱਤ ਦੀ ਲੜ ਰਹੀ ਹੈ ਕਿ ਨਹੀਂ ਕਮਲ? ਪਤਾ ਨਹੀਂ ਦਿਨ ਭਰ ਕਿੱਦਾਂ ਦਾ ਰੂ ਮੌਸਮ, ਮੀਂਹ ਵੀ ਆ ਸਕਦਾ, ਬਾਕੀ ਰੱਬ ਦੇ ਰੰਗਾਂ ਤੁਹਾਨੂੰ ਪਤਾ ਹੀ ਹੈ, ਕੁਛ ਭੇਦ ਨਹੀਂ ਪਾਇਆ ਸਕਦਾ। ਕਾਂ ਬਹੁਤ ਨੇ ਪਰ ਬੱਸ ਕਹਿੰਦੇ ਮਿਲੂਗੀ ਉਰੋਂ। ਬੱਸਾਂ ਬਹੁਤ ਆਉਂਦੀਆਂ ਨੇ ਭੱਜੀਆਂ ਭੱਜੀਆਂ, ਇੱਕ ਮਿੰਟ ਲਈ ਖੜਦੇ ਨੇ, ਫਿਰ ਭਜਾ ਕੇ ਲੈ ਜਾਂਦੇ ਨੇ। ਚੱਕਰਾਂ 'ਚ ਫਿਰ ਬਚ ਕੇ ਆਪਾਂ ਨੀਚੇ ਮੈਟਰੋ 'ਚ ਹੀ ਆ ਗਏ, ਮੈਟਰੋ 'ਚ ਹੀ ਜਾਵਾਂਗੇ। ਬਾਹਰ ਤੇ ਗਰਮੀ ਬਹੁਤ ਸੀਗੀ, ਕਾਫੀ ਰਾਹਤ ਹੈ, ਲੇਕਿਨ ਫਿਰ ਵੀ ਇਹ ਪੁਰਾਣਾ ਮੈਟਰੋ ਸਟੇਸ਼ਨ ਹੈ ਤੇ ਉਹਨੇ ਏਸੀ ਵਗੈਰਾ ਨਹੀਂ ਆ, ਲੇਕਿਨ ਜਿਹੜਾ ਹੈਗਾ ਉੱਪਰ ਧੁੱਪ ਤੋਂ ਬਚੇ ਹੋਏ ਆ। ਸਵੇਰੇ ਸਵੇਰੇ ਵੀ ਪੂਰੀ ਭੀੜ ਹੈ ਫੁੱਲ, ਸਵੇਰੇ ਸ਼ਾਮੀ ਭੀੜ ਹੁੰਦੀ ਹੈ ਮੇਰੇ ਖਿਆਲ। ਬਸ ਮੈਟਰੋ ਸਟੇਸ਼ਨ ਆਪਾਂ ਆ ਗਏ ਤੇ ਹੁਣ ਬਾਹਰ ਨਿਕਲ ਕੇ ਉਰੋਂ ਆਟੋ ਫੜਨਾ ਪਊਗਾ ਨੈਸ਼ਨਲ ਲਾਇਬ੍ਰੇਰੀ ਦੇ ਲਈ। ਮੈਟਰੋ ਸਾਰੇ ਪਾਸੇ ਜਿਹੜੀ ਕਿ ਉਹਨੇ ਚੱਲ ਨਹੀਂ ਰਹੀ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਇੱਕ ਵਾਰੀ। ਮੈਟਰੋ 'ਚ ਆਰਾਮ ਹੈ, ਉਹਨੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ, ਲਗਭਗ ਸੱਤਰ ਪੌੜੀਆਂ ਜਿਹੜੀਆਂ ਹੈਗੀਆਂ ਨੀਚੇ ਚੜ੍ਹ ਕੇ ਆਏ ਆ। ਕਲਕੱਤੇ ਦੀ ਗਰਮੀ ਬਾਰੇ ਸੁਣਿਆ ਹੀ ਸੀਗਾ ਤੇ ਅੱਜ ਦੇਖ ਵੀ ਲਿਆ। ਇੱਥੇ ਕਹਿੰਦੇ ਜੇ ਟੈਂਪਰੇਚਰ ਜਿਹੜਾ ਸੈਂਤੀ, ਸੈਂਤੀ ਅਠੱਤੀ ਵੀ ਰਹਿੰਦਾ ਤਾਂ ਵੀ ਇਹਨਾਂ ਹੋ ਜਾਵੇ ਘੱਟ ਗਰਮੀ ਆ, ਉਹ ਵੀ ਇਕਵੰਜਾ ਦੇ ਬਰਾਬਰ ਹੁੰਦਾ ਆ, ਕਿਉਂਕਿ ਹੁਮਸ ਵਗੈਰਾ ਜਿਹੜੀ ਹੈਗੀ ਇੱਥੇ ਬਹੁਤ ਜ਼ਿਆਦਾ ਆ। ਹੁਮਸ ਕਰਕੇ, ਪਾਣੀ ਦੇ ਕਰਕੇ ਜਿਹੜੀ ਹੁਮਸ ਹੈ, ਤਾਂ ਕਰਕੇ ਟੈਂਪਰੇਚਰ ਜਿਹੜਾ ਇਕਵੰਜਾ ਤੱਕ ਜਿਹੜਾ ਹੈਗਾ ਉਹਦੀ ਫੀਲਿੰਗ ਆਉਂਦੀ ਆ। ਇਸ ਮੈਟਰੋ ਸਟੇਸ਼ਨ ਤੋਂ ਆਪਾਂ ਨੂੰ ਇਹ ਬੱਸ ਮਿਲੀ ਆ, ਇਹ ਅਲੀਪੁਰ ਤੱਕ ਜਾਊ। ਅਲੀਪੁਰ ਤੋਂ ਫਿਰ ਆਪਾਂ ਨੂੰ ਜਿਹੜਾ ਹੈਗਾ ਉਰੋਂ ਤਕਰੀਬਨ ਢਾਈ ਢਾਈ ਕਿਲੋਮੀਟਰ ਹੈ ਲਾਇਬ੍ਰੇਰੀ ਤੇ ਅੱਗੇ ਜਿਹੜਾ ਹੈਗਾ ਮੇਰੇ ਖਿਆਲ ਨਾਲ ਸਵਾ ਕਿਲੋਮੀਟਰ, ਇੱਕ ਕਿਲੋਮੀਟਰ ਵਾਂਗੂ ਰਹਿ। ਅਲੀਪੁਰ ਆਪਾਂ ਪਹੁੰਚ ਕੇ ਅਲੀਪੁਰ ਉਤਰਦੇ ਸਾਰੀ ਬੱਸ ਤੋਂ ਆਪਾਂ ਨੈਸ਼ਨਲ ਲਾਇਬ੍ਰੇਰੀ ਜਿਹੜੀ ਹੈਗੀ ਆ ਉਹ 'ਚ ਐਂਟਰ ਕਰ ਚੁੱਕੇ ਆ।
ਇਹ ਮੇਰਾ ਫੇਵਰੇਟ ਵਲੌਗ ਹੋਣ ਵਾਲਾ ਹੈ ਕਿਉਂਕਿ ਮੈਨੂੰ ਹੌਂਟਡ ਪਲੇਸਿਸ ਨੂੰ ਦੇਖਣਾ, ਐਕਸਪਲੋਰ ਕਰਨਾ, ਵਿਜ਼ਿਟ ਕਰਨਾ ਬਹੁਤ ਚੰਗਾ ਲੱਗਦਾ ਹੈ।
ਹਾਂਜੀ, ਤੇ ਚੱਲਦੇ ਹਾਂ। ਬਾਕੀ ਨੈਸ਼ਨਲ ਲਾਇਬ੍ਰੇਰੀ ਜਿਹੜੀ ਹੈ ਉਹ ਆਪਣੀ ਇੰਡੀਆ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਆ। ਇਹਦੇ ਵਿੱਚ ਲਗਭਗ ਲਗਭਗ ਕਹਿੰਦੇ ਪੱਚੀ ਲੱਖ ਤੋਂ ਜ਼ਿਆਦਾ ਜਿਹੜਾ ਮੈਨੂਸਕ੍ਰਿਪਟ, ਜਿਹੜੀ ਹੱਥ ਲਿਖਤਾਂ ਨੇ, ਬਹੁਤ ਮਹਿੰਗੀਆਂ ਮਹਿੰਗੀਆਂ ਕਿਤਾਬਾਂ, ਬਹੁਤ ਮਹਿੰਗੇ ਮਹਿੰਗੇ ਦਸਤਾਵੇਜ਼ ਅੰਗਰੇਜ਼ਾਂ ਵੇਲੇ ਤੇ ਲੈ ਲਓ, ਬਹੁਤ ਹੀ ਪੁਰਾਣੇ ਮੈਨੂਸਕ੍ਰਿਪਟਸ ਉਹਨੂੰ ਕਹਿੰਦੇ ਆ ਜਿਹੜੇ ਹੱਥ ਦੇ ਨਾਲ ਜਿਹੜੀ ਲਿਖੇ ਹੁੰਦੇ ਆ ਕਿਸੇ ਮਹਾਨ ਸ਼ਖਸੀਅਤ ਦੇ ਆਪਣੇ ਹੱਥਾਂ ਨਾਲ। ਹੋ ਸਕਦਾ ਹੈ ਕਈ ਲੋਕ ਜਿਹੜੇ ਹੈਗੇ ਇਹਨੂੰ ਹੌਂਟਡ, ਇੱਕ ਭੂਤੀਆ ਜਗ੍ਹਾ ਕਹਿੰਦੇ ਆ ਵੀ ਇੱਥੇ ਕਿਸੇ ਆਤਮਾ ਜਿਹੜੀ ਹੈਗੀ ਘੁੰਮਦੀ ਆ, ਕਿਉਂਕਿ ਇੱਥੇ ਬਹੁਤ ਜਿਹੜੀਆਂ ਪੁਰਾਣੀਆਂ ਚੀਜ਼ਾਂ ਜਿਨ੍ਹਾਂ ਦੇ ਵਿੱਚ ਆਪਾਂ ਸਮਝਦੇ ਹਾਂ ਕਿ ਕਿਸੇ ਮਹਾਨ ਸ਼ਖਸੀਅਤ ਦੀ ਜਿਹੜੀ ਹਸਤ ਲਿਖ ਰਿਹਾ, ਹੱਥੀਂ ਲਿਖਤੀ ਹੋਈ ਚੀਜ਼ ਹੈ ਕੋਈ, ਉਹ 'ਚ ਕੋਈ ਨਾ ਕੋਈ ਤਾਕਤ ਤੇ ਹੋਏਗੀ, ਕੋਈ ਨਾ ਕੋਈ ਪਾਵਰ ਤੇ ਜ਼ਰੂਰ ਹੋਏਗੀ। ਤੇ ਬਹੁਤ ਲੋਕ ਇੱਥੇ ਫੀਲ ਕਰਦੇ ਨੇ। ਤੇ ਬਾਕੀ ਆਪਾਂ ਚੱਲਾਂਗੇ ਤੇ ਅਸੀਂ ਵੀ ਆਪਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਨੈਸ਼ਨਲ ਲਾਇਬ੍ਰੇਰੀ ਆਪਣੀ ਇੰਡੀਆ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਹੈ ਤੇ ਤੁਸੀਂ ਵੀ ਦੇਖਿਓ ਉਹਨੂੰ। ਤੁਸੀਂ ਦਰਖਤ ਦੇਖੋ ਕਿੱਡੇ ਵੱਡੇ ਵੱਡੇ ਨੇ। ਲਓ ਜੀ, ਇੱਧਰ ਵੀ ਪੂਰੀ ਹਰੀ ਭਾਈ ਹੈ। ਉਧਰ ਵਾਲੀ ਸਾਈਡ ਇੱਕ ਛੋਟਾ ਜਿਹਾ ਐਕੁਏਰੀਅਮ ਪਿਆ। ਵੱਡਾ ਜਿਹੜਾ ਏਰੀਆ ਨੇ ਕਵਰ ਕੀਤਾ ਹੋਇਆ, ਕਈ ਗੇਟ ਨੇ ਇਹਦੇ, ਇੱਕ ਗੇਟ ਇੱਧਰ ਸੀਗਾ ਤੇ ਇੱਧਰ ਦੇਖੋ ਨੈਸ਼ਨਲ ਲਾਇਬ੍ਰੇਰੀ, ਬਹੁਤ ਸੋਹਣਾ ਜਿਹੜਾ ਕਟਿੰਗ ਕੀਤੀ ਗਈ ਆ। ਸਾਹਮਣੇ ਲਾਇਬ੍ਰੇਰੀ ਦੀ ਬਿਲਡਿੰਗ, ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਭਾਸ਼ਾ ਭਵਨ। ਉਹਦੀ ਸਾਈਡ ਦਰਖਤ ਦੇਖੋ, ਬਹੁਤ ਹੀ ਵੱਖਰੇ ਜਿਹੇ ਤਰੀਕੇ ਦਾ ਦਰਖਤ ਹੈ ਇਹ। ਰਾਸ਼ਟਰੀ ਪੁਸਤਕਾਲਿਆ, ਨੈਸ਼ਨਲ ਲਾਇਬ੍ਰੇਰੀ, ਇਹ ਹੈ ਮੇਨ ਜੀ ਮੇਨ ਐਂਟਰੈਂਸ ਨੈਸ਼ਨਲ ਲਾਇਬ੍ਰੇਰੀ ਦੀ। ਜਿਹੜੀ ਖੁੱਲੀ ਹੈ, ਸਾਢੇ ਕੁ ਨੌ ਹੀ ਹੋਏ ਨੇ। ਤੇ ਤੁਸੀਂ ਦੇਖੋ ਕਿ ਜਿਹੜੇ ਬੱਚੇ ਨੇ ਕਿੰਨੇ ਜ਼ਿਆਦਾ ਪੜ੍ਹਾਈ ਨੂੰ ਲੈ ਕੇ ਸਿੰਸੀਅਰ ਨੇ। ਬਹੁਤ ਸਾਰੇ ਬੱਚੇ ਸਾਡੇ ਹੁੰਦੇ ਹੁੰਦੇ ਕਿੰਨੇ ਬੱਚੇ ਆਉਂਦੇ ਨੇ, ਆਪਣਾ ਬੈਗ ਵਗੈਰਾ ਲੈ ਕੇ ਆਉਂਦੇ ਨੇ, ਕਿਉਂਕਿ ਬੈਗ ਅੰਦਰ ਲੈ ਕੇ ਨਹੀਂ ਆ ਸਕਦੇ। ਕਾਪੀਆਂ ਕੱਢ ਕੇ ਨੋਟਬੁੱਕਸ, ਨੋਟਸ ਵਗੈਰਾ ਬਣਾਉਂਦੇ ਨੇ, ਲੈਪਟਾਪ ਆਪਣੇ, ਆਈਪੈਡ ਵਗੈਰਾ ਸਾਰੇ ਅੰਦਰ ਲੈ ਕੇ ਜਾਂਦੇ ਨੇ ਤੇ ਬੈਗ ਇੱਥੇ ਰੱਖ ਕੇ ਅੰਦਰ ਪੜ੍ਹਦੇ ਨੇ ਨੋਟਸ ਵਗੈਰਾ ਆਪਣੇ ਵਧੀਆ ਵਧੀਆ ਜਿਹੜੇ ਪੁਰਾਣੀਆਂ ਕਿਤਾਬਾਂ ਪਈਆਂ ਨੇ ਉਹਨਾਂ 'ਚੋਂ ਲੱਭ ਲੱਭ ਕੇ ਜਿਹੜਾ ਹੈਗਾ ਆ ਆਪਣੇ ਕਾਪੀ ਕਰਕੇ ਆਪਣੀ ਕਾਪੀ 'ਚ ਲੈ ਕੇ ਆਉਂਦੇ ਨੇ। ਬਹੁਤ ਸਿੰਸੀਅਰ ਨੇ ਪੜ੍ਹਾਈ ਨੂੰ ਲੈ ਕੇ। ਮੰਨ ਲਓ ਵੀ ਕਲਕੱਤਾ ਜਿਹੜਾ ਹੈਗਾ ਵੈਸਟ ਬੰਗਾਲ ਦੀ ਪੜ੍ਹਾਈ ਨੂੰ ਜਾਣਿਆ ਜਾਂਦਾ ਹੈ, ਤਾਂ ਹੀ ਕਰਕੇ ਔਰ ਉਹਦਾ ਰੰਗ ਜਿਹੜਾ ਹੈਗਾ ਸਾਨੂੰ ਦੇਖਣ ਨੂੰ ਹੀ ਮਿਲ ਗਿਆ। ਹਾਂਜੀ, ਨੈਸ਼ਨਲ ਲਾਇਬ੍ਰੇਰੀ ਆਪਾਂ ਜਾਏ ਤੇ ਅੰਦਰ ਬਹੁਤ ਸੋਹਣੀ ਲਾਇਬ੍ਰੇਰੀ ਹੈਗੀ ਬਣੀ ਸੀ, ਸਾਨੂੰ ਅੰਦਰੋਂ ਘੁਮਾਇਆ ਉਹਨਾਂ ਨੇ ਪੂਰਾ। ਲੇਕਿਨ ਅੰਦਰ ਜਿਹੜੀ ਹੈਗੀ ਸੀ, ਅਸੀਂ ਮਾਫੀ ਚਾਹੁੰਦੇ ਹਾਂ ਕਿਉਂਕਿ ਅੰਦਰ ਜਿਹੜਾ ਕੈਮਰਾ ਸੀਗਾ ਉਹ ਅਲਾਓ ਨਹੀਂ ਹੈਗਾ, ਇਸ ਕਰਕੇ ਕਿਉਂਕਿ ਸ਼ਾਂਤੀ ਵਾਲੀ ਜਗ੍ਹਾ ਆ। ਤੇ ਆਪਾਂ ਹੁਣ ਬਾਹਰ ਆ ਗਏ ਤੇ ਹੁਣ ਕਿਸੇ ਹੋਰ ਟੂਰਿਸਟ ਡੈਸਟੀਨੇਸ਼ਨ ਤੇ ਜਿਹੜਾ ਹੈਗਾ ਆਪਾਂ ਜਾਂਦੇ ਹਾਂ। ਹੁਣ ਆਪਾਂ princep ਘਾਟ ਚੱਲਦੇ ਹਾਂ, ਉੱਥੇ ਕਹਿੰਦੇ ਬਹੁਤ ਵੱਡੇ ਜਹਾਜ਼ ਜਿਹੜੇ ਹੈਗੇ ਦੇਖਣ ਨੂੰ ਮਿਲਦੇ ਆ। ਬਾਕੀ ਦੇਖਦੇ ਹਾਂ, ਉਹ ਆਪਣੀ ਕਿਸਮਤ ਵੀ ਆ, ਜਾ ਕੇ ਦੇਖਦੇ ਹਾਂ ਕੀ ਸਿਸਟਮ ਆ। ਰੋਡ ਕ੍ਰੋਸ ਕਰਕੇ ਪਰਲੀ ਸਾਈਡ ਜਿਹੜਾ ਹੈਗਾ ਆਪਣਾ princep ਘਾਟ ਦੀ ਜਿਹੜੀ ਹੈਗੀ ਬੱਸ ਮਿਲੂਗੀ। ਰੋਡ ਆਪਾਂ ਕ੍ਰੋਸ ਕਰ ਲਿਆ ਤੇ ਹੁਣ ਥੋੜਾ ਜਿਹਾ ਅੱਗੇ ਚੱਲ ਕੇ ਜਿਹੜਾ ਬੱਸ ਸਟੈਂਡ ਆ, ਜਿੱਥੇ ਉਹ ਬੱਸਾਂ ਖੜੀਆਂ ਨੇ ਸਾਹਮਣੇ ਦੇਖੋ, ਉੱਥੇ ਜਾ ਕੇ ਜਿਹੜੇ ਆਪਾਂ ਨੂੰ princep ਘਾਟ ਦੀ ਬੱਸ ਲੈਂਦੇ ਆ। ਉਹੀ ਜਿਹੜਾ ਜਿੱਥੇ ਹਾਵੜਾ ਬ੍ਰਿਜ ਬਣਿਆ ਹੋਇਆ ਨਦੀ ਦੇ ਉੱਤੇ, ਉਹੀ ਨਦੀ ਆ, ਲੇਕਿਨ ਹਾਵੜਾ ਬ੍ਰਿਜ ਜਿਹੜਾ ਹੈਗਾ ਸੱਤ ਅੱਠ ਕਿਲੋਮੀਟਰ ਅੱਗੇ ਜਾ ਕੇ ਉਹ ਕ੍ਰੋਸ ਕ੍ਰੋਸਿੰਗ ਹੈ, princep ਘਾਟ ਉਸ ਤੋਂ ਪਹਿਲਾਂ ਆ ਕਾਫੀ। ਇਹ ਹੈਗਾ ਇਸ ਦਾ ਅਲੀਪੁਰ ਜ਼ੂ, ਜਿਹੜਾ ਕਿ ਬਹੁਤ ਜ਼ਿਆਦਾ ਫੇਮਸ ਹੈ ਪੂਰੇ ਇੰਡੀਆ ਦੇ ਵਿੱਚ। ਬਹੁਤ ਵੱਡਾ ਜ਼ੂ ਹੈ, ਲੇਕਿਨ ਬੰਦ ਪਿਆ ਫਿਲਹਾਲ, ਪਤਾ ਨਹੀਂ ਕੀ ਕਾਰਨ ਹੋ ਸਕਦਾ ਹੈ। ਬੱਸ ਆਪਾਂ ਨੂੰ ਜ਼ੂ ਕੋਲੋਂ ਵੀ ਮਿਲੀ ਨਹੀਂ ਹੈਗੀ ਤੇ ਹੁਣ ਥੋੜਾ ਜਿਹਾ ਹੋਰ ਅੱਗੇ ਜਾਣਾ ਪੈਣਾ ਕਹਿੰਦੇ। ਔਰ ਇਹ ਟ੍ਰੈਫਿਕ ਸਿਗਨਲ ਲੱਗੇ ਹੋਏ ਆ, ਇੱਥੋਂ ਜਿਹੜੀ ਹੈ ਕਹਿੰਦੇ ਬੱਸ ਮਿਲ ਸਕਦੀ ਹੈ। ਹੁਣ ਜਿਹੜਾ ਹੈਗਾ ਮੌਸਮ ਥੋੜਾ ਜਿਹਾ ਠੀਕ ਹੋਇਆ, ਹਵਾ ਚੱਲ ਰਹੀ ਹੈ ਹਲਕੀ ਹਲਕੀ ਔਰ ਧੁੱਪ ਨਹੀਂ ਹੈ ਬਿਲਕੁਲ ਵੀ।
ਸਵੇਰੇ ਸਵੇਰੇ ਇੱਕਦਮ ਚੁਭਣ ਵਾਲੀ ਧੁੱਪ ਸੀ, ਬਹੁਤ ਤਿੱਖੀ ਚੁਭ ਰਹੀ ਸੀਗੀ। ਇੱਕ ਸਿਗਨਲ ਦਾ ਲੰਘ ਗਏ, ਇਸ ਤੋਂ ਅੱਗੇ ਹੋਰ ਸਿਗਨਲ ਹੈ ਇੱਕ, ਉੱਥੋਂ ਬੱਸ ਮਿਲੂ। ਪੈਦਲ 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 ਕਾਫੀ ਤੁਰਨਾ ਪੈਂਦਾ ਹੈ। ਇੱਧਰ ਅੱਗੇ ਪਤਾ ਆਹ ਮੂਰਤੀ ਪਤਾ ਨਹੀਂ ਦੇਖੀ ਕਿਹਦੀ ਬਣੀ ਹੋਈ ਹੈ ਕਮਲ, ਕੋਈ ਆਰਟਿਸਟ ਨੇ ਬਣਾਈ ਹੋਈ ਆ, ਟ੍ਰਿਬਿਊਟ ਟੂ ਕੋਲਕਾਤਾ, ਪਤਾ ਨਹੀਂ ਕਿਹਦੀ ਮੂਰਤੀ ਬਣਾਈ ਹੋਈ ਹੈ ਇੱਥੇ। ਦੋਸਤੋ ਬੱਸਾਂ ਦਾ ਬਹੁਤ ਮੁਸ਼ਕਿਲ ਹੈ, ਇੱਧਰ ਮੈਟਰੋ ਵੀ ਨਹੀਂ ਹੈਗੀ ਤੇ ਆਪਾਂ ਜਿਹੜਾ ਹੈਗਾ ਆ ਕੈਬ ਬੁੱਕ ਕਰੀ ਆ, ਕੈਬ ਆ ਰਹੀ ਹੈ ਆਪਣੀ ਤੇ ਕੈਬ ਦੇ ਨਾਲ ਹੀ ਜਾਵਾਂਗੇ princep ਘਾਟ। ਹਾਂਜੀ, ਇਹ ਆ ਗਈ ਆਪਣੀ ਕੈਬ ਇੱਧਰ। ਚਲੋ ਚੱਲਦੇ ਹਾਂ ਹੁਣ ਆਰਾਮ ਨਾਲ ਕੈਬ ਦੇ ਵਿੱਚ, ਨਹੀਂ ਤਾਂ ਬੱਸਾਂ ਦਾ ਬਹੁਤ ਔਖਾ ਆ। ਪਹੁੰਚ ਚੁੱਕੇ ਆਪਾਂ, welcome to princep Ghat. Ganga ਨਦੀ ਦੇ ਕਿਨਾਰੇ ਵਸਿਆ ਹੋਇਆ। ਤੁਹਾਨੂੰ ਦੱਸਿਆ ਸੀ ਕਿ ਜਿਵੇਂ ਹਾਵੜਾ ਬ੍ਰਿਜ ਹੈ, ਇਹ ਵਾਲਾ ਬ੍ਰਿਜ ਵੀ ਉਸ ਤਰ੍ਹਾਂ ਹੀ ਆ, ਲੇਕਿਨ ਜਿਹੜਾ ਹੈਗਾ ਇਹਦੇ ਪਿੱਲਰ ਲੱਗੇ ਹੋਏ ਨੇ। ਸੇਮ ਨਦੀ ਹੈ, ਉਹਦੇ ਉੱਤੋਂ ਜਿਹੜਾ ਹੈਗਾ ਕ੍ਰਾਸ ਕਰਨਾ ਪਊਗਾ। ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ, ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਦੇਖਣ ਨੂੰ। ਜੇਮਸ princep ਕੁਛ ਲਿਖਿਆ ਹੋਇਆ ਇਹਦੇ ਤੇ, ਬਾਕੀ ਦੇਖਦੇ ਹਾਂ ਕੀ ਬਿਲਡਿੰਗ ਹੈ। ਜਿਹੜਾ princep ਸੀਗਾ ਨਾ, ਉਹ ਇੱਕ ਇੰਡੋਲੋਜਿਸਟ ਸੀਗਾ। ਇੰਡੋਲੋਜਿਸਟ ਮਤਲਬ ਜਿਹੜੀ ਇੰਡੀਆ ਦੇ ਕਲਚਰ ਬਾਰੇ, ਹਿਸਟਰੀ ਬਾਰੇ ਜਿਹੜਾ ਸਟੱਡੀ ਕਰਦਾ ਆ, ਤੇ ਉਹਦੀ ਯਾਦ ਦੇ ਵਿੱਚ ਜਿਹੜਾ ਹੈਗਾ ਇਹ ਬਣਿਆ ਹੋਇਆ। ਉਸ ਤੋਂ ਬਾਅਦ ਇਹਨੇ ਕਾਫ ਇੱਧਰ ਨੌਕਰੀ ਵਗੈਰਾ ਵੀ ਕੀਤੀ, ਕਾਫੀ ਵੱਡੀ ਪੋਸਟ 'ਤੇ ਵੀ ਰਿਹਾ, ਤੇ ਉਹਦੀ ਯਾਦ ਦੇ ਵਿੱਚ ਹੀ ਇਹ ਬਣਿਆ ਹੋਇਆ। ਤੇ ਸਾਡਾ ਜਿਹੜਾ ਹੈਗਾ ਰੇਲਵੇ ਸਟੇਸ਼ਨ ਹੈ princep ਇੱਧਰ ਵਾਲੀ ਸਾਈਡ ਜਿਹੜਾ ਘਾਟ ਆ ਗਿਆ, ਤੇ ਕੁਛ ਕੁ ਜਿਹੜੀਆਂ ਹੈਗੀਆਂ ਇੱਧਰ ਬੋਟਿੰਗ ਵਗੈਰਾ ਐਕਟੀਵਿਟੀ ਤੁਸੀਂ ਕਰ ਸਕਦੇ ਹੋ। ਬਾਕੀ ਦੇਖਦੇ ਹਾਂ ਕੀ ਮਾਹੌਲ ਆ। ਲਓ ਜੀ, ਇਹ ਹੈਗਾ ਆ ਉਹ ਵਾਲਾ ਪੁਲ ਹਾਵੜਾ ਬ੍ਰਿਜ ਜਿਹੜਾ ਹੈਗਾ, ਉਹਦੇ ਇੱਦਾਂ ਵਿਚਾਲੇ ਜਿਹੜੇ ਹੈਗੇ ਪਿੱਲਰ ਨਹੀਂ ਆ, ਇਹਦੇ ਪਿੱਲਰ ਹੈਗੇ ਆ। ਜਿਹੜੇ ਵੱਡੇ ਜਿਹੜੇ ਜਹਾਜ਼ ਹੈਗੇ ਆ, ਉਹ ਜਦੋਂ ਉਰੋਂ ਕ੍ਰੋਸ ਕਰਦੇ ਨੇ ਤੇ ਉਹਨਾਂ ਦੇ ਵਿੱਚ ਟਕਰਾਉਣਾ ਜਿਹੜਾ ਹੈ ਖਤਰਾ ਉੱਦਾਂ ਹੀ ਬਣਿਆ ਰਹਿੰਦਾ। ਇਸ ਕਰਕੇ ਜਿਹੜਾ ਹੈਗਾ ਆ ਹਾਵੜਾ ਬ੍ਰਿਜ ਜਿਹੜਾ ਹੈਗਾ ਫੇਮਸ ਹੈ, ਕਿਉਂਕਿ ਉਹਦਾ ਕੋਈ ਵੀ ਪਿੱਲਰ ਨਹੀਂ ਆ। ਤੇ ਬਾਕੀ ਐਕਟੀਵਿਟੀ ਤੁਸੀਂ ਇੱਥੇ ਕਰ ਸਕਦੇ ਹੋ, ਬੋਟਿੰਗ ਵਗੈਰਾ। ਦੇਖੋ ਤੁਸੀਂ, ਅਗਰ ਤੁਹਾਨੂੰ ਦਿਖੂਗਾ ਵੀਡੀਓ ਦੇ ਵਿੱਚ ਕਿੱਡੀ ਸਕੀਮ ਲਾ ਕੇ ਤੈਰ ਰਿਹਾ। ਇਹ ਬਹੁਤ ਚਲਾਕ ਪੰਛੀ ਹੈ ਇਹ ਕਿਹਾ ਜਾਂਦਾ ਹੈ। ਤੁਸੀਂ ਦੇਖ ਲਓ, ਆਪਣੇ ਤਾਂ ਕਾਂ ਬਹੁਤ ਘੱਟ ਨੇ, ਉਹ ਉੱਡ ਗਿਆ, ਲੇਕਿਨ ਇੱਧਰ ਕਾਂ ਬਹੁਤ ਜ਼ਿਆਦਾ ਨੇ। ਸੋ ਇਹ ਸਾਰਾ princep ਘਾਟ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆ ਆਪਾਂ ਸ਼ੋਭਾ ਬਾਜ਼ਾਰ ਰੇਲਵੇ ਸਟੇਸ਼ਨ ਹੈ, ਇੱਕ ਵਾਰ ਪੁੱਛ ਜੇ ਅਗਰ ਟ੍ਰੇਨ ਜਾਏਗੀ ਤਾਂ ਠੀਕ ਹੈ, ਕਿਉਂਕਿ ਪੁਤਲਵਾੜੀ ਇੱਕ ਡੈਸਟੀਨੇਸ਼ਨ ਹੈ, ਪੁਤਲਵਾੜੀ ਦੇ ਵਿੱਚ ਜਾਣਾ ਆ। ਅਗਰ ਇੱਥੋਂ ਟ੍ਰੇਨ ਆਏਗੀ, ਕਿਉਂਕਿ ਇੱਕ ਤਾਂ ਹੁਣੀ ਚੱਲੀ ਤੁਹਾਡੇ ਸਾਹਮਣੇ, ਇੱਕ ਇਹ ਕਹਿੰਦੇ ਅੱਧੇ ਘੰਟੇ ਬਾਅਦ ਆਉਂਦੀ ਹੈ। ਅਗਰ ਪਹਿਲਾਂ ਆਉਂਦੀ ਹੋਈ ਤਾਂ ਆਪਾਂ ਟ੍ਰੇਨ 'ਚ ਚੱਲਾਂਗੇ, ਕਿਉਂਕਿ ਜ਼ਿਆਦਾ ਤੁਰਨਾ ਨਹੀਂ ਪਊਗਾ। ਨਹੀਂ ਫਿਰ ਆਪਾਂ ਦੇਖਦੇ ਹਾਂ ਕੋਈ ਬੱਸ ਵਗੈਰਾ, ਮੈਟਰੋ ਤੇ ਇੱਧਰ ਚੱਲਦੀ ਨਹੀਂ ਆ। ਆਓ ਜੀ, ਟਿਕਟ ਜਿਹੜੀ ਹੈਗੀ ਆ ਆਪਾਂ ਪੁੱਛੀ ਇੱਥੋਂ, ਟਿਕਟ ਨਹੀਂ ਪਹਿਲਾਂ ਟ੍ਰੇਨ ਹੀ ਪੁੱਛੀ, ਉਹ ਕਹਿੰਦੇ ਇੱਕ ਬਾਰਾਂ ਵਜੇ ਆਊਗੀ, ਹਜੇ ਸਵਾ ਗਿਆਰਾਂ ਹੋਏ ਨੇ, ਪੰਤਾਲੀ ਮਿੰਟ ਫਾਲਤੂ ਦਾ ਬੈਠਣਾ ਪਊਗਾ। ਆਪਾਂ ਉਸ ਤੋਂ ਚੰਗਾ ਕਿ ਬੱਸ ਦੇ ਵਿੱਚ ਚੱਲਦੇ ਹਾਂ। ਸ਼ੋਭਾ ਬਾਜ਼ਾਰ ਦੀ ਆਪਾਂ ਇੱਥੋਂ ਬੱਸ ਉਡੀਕ ਰਹੇ ਹਾਂ, ਕਹਿੰਦੇ ਬੱਸ ਸਟੈਂਡ ਹੈ ਇਹ, ਪਰ ਬੱਸ ਹਜੇ ਤੱਕ ਇੱਕ ਵੀ ਨਹੀਂ ਆਈ।
ਇੱਧਰ ਆਪਣੇ
ਮਿਲ ਗਈ ਪਰ ਪੂਰੀ ਲੱਦੀ ਹੋਈ ਆ, ਸ਼ੋਭਾ ਬਾਜ਼ਾਰ ਦੀ ਮਿਲੀ ਆ, ਸੀਟ ਮਿਲ ਗਈ ਫਾਈਨਲੀ। ਗਰਮੀ ਬਹੁਤ ਜ਼ਿਆਦਾ ਤੇ ਭੀੜ ਕਰਕੇ ਗਰਮੀ ਜਿਹੜੀ ਹੈਗੀ ਹੋਰ ਵੀ ਜ਼ਿਆਦਾ ਲੱਗਦੀ। ਤੇ ਮਸਾਂ ਹਲਕੀ ਹੋਈ ਆ, ਬਹੁਤ ਲੋਕ ਸੀਗੇ ਨਹੀਂ ਤਾਂ ਅੰਦਰ। ਹੁਣ ਆਪਾਂ ਨੂੰ ਆਰਾਮ ਨਾਲ ਸੀਟ ਤੇ ਬੈਠੇ ਤੇ ਬਾਹਰ ਦਾ ਨਜ਼ਾਰਾ ਦੇਖ ਰਹੇ ਹਾਂ ਬਾਜ਼ਾਰ ਦਾ।
ਦਾ ਏਰੀਆ ਆ ਗਿਆ ਸਾਰਾ। ਇੱਧਰ ਮਾਰਕੀਟ ਵਗੈਰਾ ਬਹੁਤ ਹੋਲਸੇਲ ਰੇਟ ਤੇ ਜਿਹੜੀਆਂ ਚੀਜ਼ਾਂ ਮਿਲ ਜਾਣਗੀਆਂ ਤੁਹਾਨੂੰ। ਦੋਸਤੋ, ਆਪਾਂ ਜਿਹੜਾ ਹੈਗਾ ਆ ਸ਼ੋਭਾ ਬਾਜ਼ਾਰ ਆ ਚੁੱਕੇ ਆ ਤੇ ਇੱਥੇ ਜਿਹੜਾ ਹੈਗਾ ਆਪਾਂ ਨੂੰ ਪੁਤਲਬਾੜੀ ਜਾਣਾ ਆ। ਪੁਤਲਬਾੜੀ ਜਿਹੜਾ ਹੈਗਾ ਲਗਭਗ ਪੰਜ ਸੌ ਮੀਟਰ ਹੈ, ਆਪਾਂ ਨੂੰ ਪੈਦਲ ਜਾਣਾ ਪੈਣਾ। ਬੱਸ ਨੇ ਇੱਥੇ ਲਿਆ ਕੇ ਆਪਾਂ ਨੂੰ ਉਤਾਰ ਦਿੱਤਾ। ਆਟੋ ਕਾਫੀ ਖੜੇ ਨੇ, ਲਗਭਗ ਛੇ ਸੱਤ ਸੌ ਮੀਟਰ ਹੈ। ਪੁੱਛਦੇ ਹਾਂ ਆਪਾਂ। ਅੰਕਲ, ਪੁਤਲਬਾੜੀ ਜਾਈਏਗਾ? ਪੁਤਲਬਾੜੀ, ਪੁਤਲਬਾੜੀ,
फुलबाड़ी कहाँ है रे? हमको मालूम नहीं यार, कहाँ पर यार बोला।
नौ सौ मीटर है, साढ़े नौ सौ मीटर।
यहाँ पर कोई गाड़ी नहीं है, पुतलबाड़ी बोल के कोई जगह जानते नहीं है।
नहीं,
ਇੱਧਰ ਪੁੱਛੋ।
पुतलबाड़ी, पुतलबाड़ी।
पुतुलबाड़ी।
चलो, कितना रुपया
ਕਿੰਨੇ ਕਿਲੋ?
है साठ रुपया।
है?
साठ।
नौ सौ मीटर का?
है नौ सौ मीटर है।
हाँ।
ਹਾਂ।
आप ठीक से देखिए, दो किलोमीटर है।
चलो ठीक है, जाइए आप। ਲਓ, ਨੌ ਸੌ ਮੀਟਰ ਦੇ ਕਹਿੰਦੇ ਸੱਠ ਰੁਪਏ ਲਵਾਂਗੇ ਪਰ ਸਵਾਰੀ, ਪਰ ਆਪਾਂ ਚੱਲਦੇ ਹਾਂ ਹੁਣ। ਨੌ ਸੌ ਮੀਟਰ ਹੀ ਹੈ। ਸਕੈਮ ਥੋੜਾ ਜਿਹਾ ਹੈਗਾ, ਧਿਆਨ ਨਾਲ ਬਚ ਕੇ ਚੱਲਣਾ ਪੈਣਾ ਹੈ। ਸਕੈਮ ਵਾਲਾ ਹੋ ਰਿਹਾ ਆਟੋ ਵਾਲਿਆਂ ਦਾ ਤੇ ਆਪਾਂ ਥੋੜਾ ਜਿਹਾ ਧਿਆਨ ਨਾਲ ਜਾਣਾ ਪਊਗਾ। ਅੱਠ ਸੌ ਮੀਟਰ ਸਾਰਾ ਦਿਖਾ ਰਹੇ ਨੇ। ਗਰਮੀ ਕਰਕੇ ਥੋੜਾ ਜਿਹਾ ਆਪਾਂ ਮੰਗ ਰਹੇ ਹਾਂ, ਨਹੀਂ ਤੇ ਆਪਾਂ ਨੂੰ ਆਟੋ ਦੀ ਲੋੜ ਹੀ ਨਹੀਂ ਸੀਗੀ। ਮਿਠਾਈ ਦੁਕਾਨ ਇੱਧਰ ਪੂਰਾ ਬੈਕਵਰਡ ਸਾਈਡ ਆ ਗਈ ਪੂਰੀ। ਵਧੀਆ ਲੱਗ ਰਿਹਾ, ਪੁਰਾਣਾ ਕਲਕੱਤਾ ਦੇਖਣ ਨੂੰ ਮਿਲ ਰਿਹਾ। ਨਹੀਂ ਨਹੀਂ, पुतलबाड़ी बता कितना लोगे भैया? कितना?
अस्सी रुपये दीजिएगा।
ठीक है, चलिए आ जा। अस्सी रुपए, अस्सी रुपए।
अरे जहाँ उतार देगा वहाँ तो बगल में चल जाएगा, दस रुपये भाड़ा है।
आठ सौ ਮੀਟਰ
जहाँ उतार देगा वहाँ उतार देगा, दस रुपये भाड़ा है।
ਰਹਿਣ ਦੇ, ਰਹਿਣ ਦੇ, ਚੱਲ ਜਾਂਗਾ।
ਦਸ ਰੁਪਇਆ, ਦਸ ਰੁਪਏ ਕਹਿੰਦਾ।
ਉਹਨੇ ਉਹਨੇ ਅੰਦਰ ਥੋੜੀ ਜਾਣਾ ਫਿਰ ਫਾਲਤੂ ਚ, ਆਪਾਂ ਚੱਲਣਾ ਹੀ ਪਊਗਾ।
ਫਿਰ ਕਿੰਨੀ ਦੂਰ ਤੱਕ ਛੱਡੂਗਾ?
अरे वहाँ बगल में है।
ਆ ਦਸ ਰੁਪਏ ਪੈ ਜਾ, ਕੁਛ ਨਹੀਂ ਹੁੰਦਾ। ਚਲੋ, ਇਹ ਕਹਿੰਦਾ ਆਪਾਂ ਉੱਥੇ ਤੈਨੂੰ ਛੱਡ ਦਾਂਗੇ, ਫਿਰ ਅੱਗੇ ਆਪੇ ਤੁਰ ਕੇ ਜਾਇਓ। ਚਲਿਏ, ਤੈਅ ਕਰ ਲਾ। ਅੱਜ।